ਕਈਆਂ ਨੂੰ ਗਾਤਰੇ ਪਾ ਕੇ ਨਹੀਂ ਪਤਾ ਲੱਗਿਆ ਕਿ ਕਿਹਦੀ ਕੌਮ ਆ ਅਸੀਂ ਤੇ ਆ ਕਾਂਸੀਨਾਥ ਜਿਹੜਾ ਪੀਰਾਂ ਦੇ ਗਾਉਂ ਗਾਉਂਦਾ ਆ ਦੇਖੋ ਕਿੱਡੀ ਵੱਡੀ ਗੱਲ ਕਹੀ ਕਿ ਕਿਹਦੀ ਕੌਮ ਐ ਤੁਸੀਂ ਪਤਾ ਕਿਹਦੀ ਕੌਮ ਹੋ ਇਹ ਜਿਹੜੀ ਗੱਲ ਮੈਂ ਹੁਣ ਦੱਸਣ ਲੱਗਾ ਨਾ ਇਹ ਦੱਸਣ ਤੋਂ ਬਾਅਦ ਆਹ ਸ਼ਰੀਰ ਤੇ ਰੌਂਗਟੇ ਖੜੇ ਹੋ ਜਾਣਗੇ ਸੁਣੇਗਾ ਕਿਹਦੇ ਪੁੱਤੋਂ ਤੁਸੀਂ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਵਿਛੋੜਾ ਪਿਆ ਗੋਪੀਆਂ ਤੋਂ ਸੁਦਾਮੇ ਤੋਂ ਤੇ ਰੋ ਰੋ ਕੇ ਕਮਰਾ ਹੋ ਗਿਆ ਪਰਮੇਸ਼ਵਰ ਜੀਸ਼ੂ ਨੂੰ ਜਦੋਂ ਕਰਾਸ ਤੇ ਟੰਗਿਆ ਤੇ ਅੱਖਾਂ ਚੋਂ ਝੱਥੂ ਆ ਗਿਆ ਕੀ ਕਰ ਰਹੇ ਹੋ ਸੁਣੋ ਜਰਾ ਕਰਬਲਾ ਦੀ ਜੰਗ ਦੇ ਵਿੱਚ ਮਹਾਰਾਜੀ ਸਰਕਾਰ ਤੇ ਜਦੋਂ ਬੱਤਰ ਤੱਕ ਸ਼ਹੀਦ ਹੋਏ ਤੇ ਮਹਾਰਾਜੀ ਸਰਕਾਰ ਵੀ ਰੋ ਪਏ ਵੀ ਅੱਲਾਹ ਬਾਰ ਤੇਰਾ ਹੀ ਮਹਾਰਾ ਜਿੱਤੂ ਸੀ ਸ੍ਰੀ ਰਾਮ ਦਾ ਜਦੋਂ ਸੀਤਾ ਤੋਂ ਵਿਛੋੜਾ ਪਿਆ ਅੱਖ ਦੇ ਵਿੱਚ ਝੱਥੂ ਆ ਗਿਆ ਹਰਿਮਾਨ ਕਹਿੰਦੇ ਵਾਰਾਜ ਰੋਣਾ ਕੋਈ ਗੱਲ ਨਹੀਂ ਜੰਗ ਪਾਈ ਜਿੱਤ ਨਹੀਂ ਆਉਂਦੀ ਇਹ ਪਈ ਦੁਨੀਆ ਦਾ ਪਗੰਬਰ ਐਸਾ ਹੋਇਆ ਸਾਰਾ ਪਰਿਵਾਰ ਵਾਰ ਕੇ ਆਹ ਮਾਛੀ ਵਾਰ ਲੈ ਜੰਗੜਾ ਚ ਜਾ ਕੇ ਕੀ ਜਾਂਦਾ ਤੇਰਾ ਬਾਣਾ ਮਿੱਠਾ ਲੱਗਦਾ ਪੀਰਾਂ ਨੂੰ ਮੰਨਣ ਵਾਲਾ ਕਿੰਨਾ ਸੱਚ ਬੋਲ ਗਿਆ ਤੇ ਉਹਦੇ ਅੰਦਰ ਕਿੰਨਾ ਪਿਆਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਖਾਤਰ ਤੇ ਕਿੰਨਾ ਗਿਆਨ ਹੈ ਆ ਸਾਡੀਆਂ ਭੇਡਾਂ ਨੂੰ ਗਿਆਨ ਹੀ ਨਹੀਂ ਗਾਤਰੇ ਪਾ ਕੇ ਧੰਵੀ ਬਣੇ ਫਿਰਦੇ ਤੇ ਨੱਕਰਾ ਕਰਦੇ ਫਿਰਦੇ ਮੜੀਆਂ ਮਸਾਣੀਆਂ ਤੇ ਕਿੰਨੀ ਚੰਗੀ ਗੱਲ ਹੈ ਤੇ ਵੀਡੀਓ ਕਿੰਨੀ ਚੰਗੀ ਹੈ